ਜੀ ਹੁਣ ਸਾਡਾ ਟੈਂਟ ਵੀ ਲੱਗ ਚੁੱਕਿਆ ਤੇ ਮੈਂ ਤਾਂ ਚੱਲੀ ਆਂ ਨਹਾਉਣ। ਨਹਾਉਣ ਤੋਂ ਬਾਅਦ ਹੁੰਨੇ ਆ ਰੈਡੀ, ਫਿਰ ਆਉਣਗੇ ਪਾਰਲਰ, ਦੀਦੀ ਆ ਜੂਗੀ, ਫਿਰ ਮੇਰਾ ਹੋ ਜਾਊਗਾ ਮੇਕਅਪ। ਨਹੀਂ ਬੋਲ।
ਮੈਂ ਢਿੱਲੀ ਬਹੁਤ ਹਾਂ। ਮੈਂ ਹਸਪਤਾਲ ਚ ਆਈ ਹੋਈ ਹਾਂ। ਮੈਂ ਬਹੁਤ ਬਿਮਾਰ।
ਲੋਕੀ ਠੀਕ ਹੀ ਕਹਿੰਦੇ ਸੀ ਕਿ ਤੂੰ
ਕੀ ਕਹਿੰਦੇ ਸੀ? ਕੀ ਕਹਿੰਦੇ ਸੀ? ਅੱਖਾਂ ਮਾਸੂਮ ਚ ਨਾ ਮਾਲੂਮ ਜਿਹਾ ਸੁਰਮਾ ਪਾ।
ਕੱਲ ਮੈਂ ਚੱਲੀ ਆਂ ਜੀ, ਚੱਲੀ ਆਂ ਜੀ।
ਹਾਂਜੀ ਮਿੱਤਰੋ, ਲੈ ਕੇ ਆ ਗਿਆ ਤੁਹਾਡੇ ਲਈ ਇੱਕ ਨਵੀਂ ਵੀਡੀਓ ਤੇ ਵੀਡੀਓ ਬਹੁਤ ਫਨੀ ਹੋਣ ਵਾਲੀ ਹੈ ਤੇ ਆਓ ਤੁਹਾਨੂੰ ਆਪਾਂ ਵੀਡੀਓ ਦੇ ਫਨੀ ਫਨੀ ਕਮੈਂਟ ਸੁਣਾਈਏ।
ਜਿਹੜੇ ਲੜਕ ਗਏ ਅੱਖਾਂ 'ਚ ਖੱਬੀ ਖਾਨ।
ਤੂੰ ਮਾਰਾਂ ਮਾਰਦੀ ਅੰਕਲ।
ਲੋਕੀ ਠੀਕ ਹੀ ਕਹਿੰਦੇ ਸੀ ਕਿ ਤੂੰ
ਕੀ ਕਹਿੰਦੇ ਸੀ? ਕੀ ਕਹਿੰਦੇ ਸੀ ਕਿ ਬਲੈਕ ਹੀ ਆ ਮੈਂ? ਹਾਂ।
ਨਹੀਂ ਕੂਸਾਂ ਤੂੰ।
ਬਲੈਕ ਹੀ ਆ।
ਪਿੱਛੋਂ ਇਹਦੇ ਭਾਪੇ ਦਾ ਥੱਪੜ ਜ਼ਰੂਰ ਆਇਆ ਹੋਣਾ।
ਆਲੂ ਲੈ ਲੈ, ਟੀਂਡੇ ਲੈ ਲੈ, ਘੀਆ।
ਮੂੰਹ ਵਿੱਚ ਲੈ ਲੈ।
ਅਦਰਕ ਲੈ ਲੈ, ਤੋਰੀ ਲੈ ਲੈ, ਗਾਜਰ ਲੈ ਲੈ, ਮੂਲੀ ਲੈ ਲੈ।
मेरे साथ बच्चा सोया था, डर के भाग गया।
ਜੱਟ ਚ ਜਹਾਜ਼ ਜਿੰਨਾ ਜ਼ੋਰ।
ਇੰਨਾ ਜ਼ੋਰ ਨਾ ਲਾ ਪਤੰਦਰਾ, ਕਿਡਨੀਆਂ ਨਾ ਬਾਹਰ ਆ ਜਾਣ ਕਿਤੇ ਤੇਰੀਆਂ।
ਹੋਰ ਕੁੜੀਓ ਸਭ ਸਖੀਆਂ ਨੂੰ।
ਫੌਜੀ ਨੂੰ ਟੈਂਕ ਤੇ ਬਿਠਾ ਕੇ ਚਾਈਨਾ ਬਾਰਡਰ ਵੱਲ ਮੋੜ ਦਿਓ।
ਕੀ ਮੈਂ ਕੀਤਾ ਨੁਕਸਾਨ, ਹੋਈ ਜਿੱਦੇ ਦੀ ਜਵਾਨ, ਕਦੇ ਭੁੱਲ ਕੇ ਸ਼ੌਕੀਨੀਆਂ ਨਾ ਲਾਈਆਂ।
ਨੀ ਮੁੰਡਿਆਂ ਨੂੰ ਪੈਣ ਦੰਦ।
ਮੁੰਡਿਆਂ ਨੂੰ ਪੈਣ ਦੰਦਲਾਂ, ਗੋਡੇ ਦੀਆਂ ਚੱਪਣੀਆਂ ਨਵੀਆਂ ਪਵਾਈਆਂ।
ਮੁੰਡਿਆਂ ਨੂੰ ਪੈਣ ਦੰਦਲਾਂ, ਨੀ ਕੋਠੇ ਚੜ੍ਹ ਕੇ ਲੰਮੇ ਤੂੰ ਅੰਗ।
ਦੱਬੀ ਰੱਖੋ ਆਂਟੀ ਜੀ ਕੰਮ, ਮੈਂ ਤੁਹਾਡੇ ਕਰਕੇ instagram ਡਾਊਨਲੋਡ ਕੀਤਾ।
ਕੱਲ ਮੈਂ ਚੱਲੀ ਆਂ ਜੀ, ਚੱਲੀ ਆਂ ਜੀ, ਚੱਲੀ ਆਂ ਤਰਨ ਤਾਰਨ ਲੰਘਣਾ, ਫਿਰ ਹਰੀਕੇ ਆਉਣਾ, ਉਸ ਤੋਂ ਬਾਅਦ ਮੱਖੂ ਚੱਲੀ।
ਕੋਈ ਵਰਗੇ ਪਤਾ ਨਹੀਂ ਖਲੋ ਜੇ ਦਰਿਆ 'ਚ ਧੱਕਾ ਦੇ ਕੇ ਪੁੰਨ ਖੱਟ ਲਓ। ਮੋਰਨੀ ਪੈਲਾਂ ਪਾ ਰਹੀ ਆ, ਤਰਨ ਤਾਰਨ 'ਚ ਭਾਰੀ ਮੀਂਹ ਤੇ ਭੂਚਾਲ ਆ।
ਯੇ ਯੇ ਮੇਰੀ ਮੰਮੀ ਕਹਿੰਦੀ ਜਾ ਤੂੰ ਪੜ੍ਹ ਲੈ, ਪੜ੍ਹ ਲੈ, ਪਰ ਮੈਂ ਨਹੀਂ ਉਹ ਪੜ੍ਹੀ। ਦੇਖ ਮੇਰੀ ਮੰਮੀ ਨਾਰਾਜ਼ ਹੋ ਗਈ। ਫਿਰ ਮੈਨੂੰ ਮੇਰੀ ਮੰਮੀ ਕਹਿੰਦੀ ਮੇਰੇ ਤੋਂ ਥੋੜਾ ਬਚ ਕੇ, ਬਚ ਕੇ ਬੀਬਾ, ਬਚ ਕੇ, ਬਚ ਕੇ। ਇੱਕ ਵਾਰੀ ਆ।
ਪੱਦ ਮਾਰੇ ਤੂੰ ਖੜ ਕੇ ਖੜ ਕੇ, ਜੋ ਜੋ ਬੇਬੀ ਗੋ। ਨਾ ਇੰਨਾ ਜ਼ੋਰ ਲਾਉਂਦੀ ਪਾਸ ਹੋਣ ਨੂੰ, ਦੇਖ ਤੇਰੇ ਦਿਮਾਗ। ਗੱਲ ਕੋਈ ਨਹੀਂ, ਬਸ ਜੁੱਤੀਆਂ ਦੀ ਘਾਟ ਆ।
ਸੂਟ ਗੁਲਾਬੀ ਪਾ ਕੇ ਰੱਖਦੀ, ਸਭ ਨੂੰ ਖੂੰਜੇ ਲਾ ਕੇ ਰੱਖਦੀ। ਡੀਜੇ ਤੇ ਜਦ ਭਾਬੀ ਨੱਚਦੀ, ਭਾਬੀ ਤੁਹਾਡੀ ਇੰਜ ਨੱਚਦੀ ਜਿਵੇਂ ਨੱਚਦਾ ਜੰਗਲ ਵਿੱਚ ਭਾਲੂ। ਭਾਬੀ ਤੁਹਾਡੀ ਇੰਜ ਨੱਚਦੀ ਜਿਵੇਂ ਨੱਚਦਾ ਜੰਗਲ ਵਿੱਚ ਭਾਲੂ।
ਇੱਕ ਮੱਝ, ਦੂਜਾ ਝੋਟਾ ਤੇ ਤੀਜੀ ਬੱਕਰੀ।
ਬਰਸੀ ਖੱਟਣ ਗਈ ਸੀ, ਖੱਟ ਕੇ ਲਿਆਂਦੀ ਥਾਪੀ।
ਨੱਚਦੀ ਭਾਬੀ ਨੂੰ ਅੱਖ ਮਾਰ ਗਿਆ ਹਾਥੀ, ਨੱਚਦੀ ਭਾਬੀ ਨੂੰ ਅੱਖ ਮਾਰ ਗਿਆ ਹਾਥੀ, ਨੱਚਦੀ ਭਾਬੀ ਨੂੰ।
ਹਾਥੀ ਨੂੰ ਬੇਨਤੀ, ਇਹਨਾਂ ਭਾਲੂਆਂ ਦੇ ਉੱਪਰ ਚੜ੍ਹ ਕੇ ਮੇਰੇ ਤੇ ਮਾਂ ਚੂਦ ਇਹਨਾਂ ਦੀ ਅੱਖ ਮਾਰਨ ਵਾਲਾ। ਬਾਕੀ ਗੱਲਾਂ ਛੱਡੋ, ਕੈਮਰਾਮੈਨ ਦੇ ਕੋਈ ਜਾ ਕੇ ਚਪੇੜਾਂ ਮਾਰੋ।
ਮੈਨੂੰ ਕਹਿ ਦਿੰਦੇ ਨਾ ਵਿਆਹ ਕਰਵਾਉਣਾ, ਵਿਆਹ ਕਰਵਾਉਣਾ, ਤੇ ਜੇ ਮੈਂ ਵਿਆਹ ਕਰਵਾ ਲਿਆ ਨਾ, ਮੇਰੀ ਕੋਈ ਮਿੱਤਰਾ ਰਜਾਈ 'ਚ ਨਹੀਂ ਵੜ ਸਕਦਾ, ਠੀਕ ਹੈ ਨਾ? ਪੱਦ ਪਤਾ ਕਿੰਨਾ ਘੈਂਟ ਮਾਰਦੀ ਆ, ਪੱਦ ਇਹੋ ਜਿਹਾ ਮਾਰਦੀ ਤੇ ਮੇਰੀ ਰਜਾਈ ਦੇ ਕੋਈ ਨੇੜੇ ਨਹੀਂ ਖੜਦਾ।
ਅਗਲਾ ਮਾੜੀ ਜਿਹੀ ਫੂਸੀ ਨਿਕਲ ਦਿੰਦਾ।
ਹੈਗਾ, ਬਹਿੰਦੇ ਰਜਾਈ ਛੱਡ ਕੇ ਉਹ ਭੱਜ ਜਾਂਦੇ। ਵਿਆਹ ਕਰਵਾ ਕੇ ਨਾ ਪਛਤਾਉਂਗੇ, ਇੰਨਾ ਗੰਦਾ ਪੱਦ ਛੱਡਦੀ ਫੇਰ।
ਸਰਸੇ ਵਾਲੇ ਬਾਬੇ ਕੋਲ ਜਾਈਂ, ਜੇ ਤੇਰੀ ਫੂਸੀ ਨਿਕਲ ਗਈ ਮੇਰਾ ਨਾਮ ਵਟਾ ਦੀਂ।
ਹੈਲੋ ਗਾਇਸ, ਮੈਂ ਪ੍ਰੀਤ। ਗਾਇਸ, ਮੈਂ ਨਾ 2 ਦਿਨ ਹੋ ਗਏ ਆ ਮੈਂ ਠੀਕ ਨਹੀਂ, ਮੈਨੂੰ ਨਾ ਕੋਲਡ ਵਗੈਰਾ ਲੱਗਾ
ਲੋਲੋ ਪਿੰਦਾ ਟੀਕਾ ਲਵਾ।
ਹੋਇਆ ਸੀਗਾ ਤੇ ਖਾਂਸੀ ਜ਼ੁਕਾਮ ਵਗੈਰਾ ਸੀਗਾ ਤੇ ਬੁਖਾਰ ਵੀ ਸੀਗਾ ਯਾਰ, ਤੇ ਮੈਂ ਥੋੜ੍ਹੀ ਜਿਹੀ ਨਾ ਠੀਕ ਨਹੀਂ ਸੀ। ਇਸ ਕਰਕੇ ਅੱਜ ਮੈਂ ਨਾ ਕਿਤੇ ਗਈ ਨਹੀਂ। ਇਸ ਕਰਕੇ ਅੱਜ ਮੈਂ ਘਰ ਕੋਠੇ ਨਾ ਧੁੱਪੇ ਬਹਿ ਕੇ ਦੁੱਧ ਪੀ ਰਹੀ ਹਾਂ।
ਮੋਗੇ ਆ ਜਾ ਜਾਨ, ਟੀਕਾ ਭਰਿਆ ਪਿਆ 43 ਸਾਲ ਪੁਰਾਣਾ।
ਸੱਚੀ ਮੈਂ ਠੀਕ ਨਹੀਂ ਸੀ ਗਾਇਸ, ਮੈਨੂੰ ਲੱਗਦਾ ਟੀਕੇ ਦੀ ਲੋੜ ਪੈਣੀ ਆ, ਹਨਾ? ਲਵਾਨੀ ਆ ਟੀਕਾ ਹੁਣ ਇੱਕ ਅੱਧੇ ਕੋਲੋਂ।
ਤੇਲ ਪਲੀ ਦਾ ਕੰਮ ਰੁਕ ਗਿਆ ਹੋਣਾ 2 ਦਿਨਾਂ ਤੋਂ ਫੇਰ ਤਾਂ।
ਹਾਂਜੀ ਮਿੱਤਰੋ, ਕਰਦੇ ਆ ਮਿਨੀ ਵਲੌਗ ਉਹ ਕੁਰਕਰਿਆਂ ਦਾ। ਤੇ ਵੇਖ ਲਓ, ਆਪਾਂ ਪਾ ਤੇ ਪਲੇਟ 'ਚ, ਪਲੇਟ 'ਚ ਪਾ ਕੇ ਜੀ ਸਾਡੇ ਮੂੰਹ 'ਚ ਆਈ ਜਾਂਦਾ ਪਾਣੀ, ਸਾਨੂੰ ਖਿੱਚੀ ਜਾਂਦੇ ਆ। ਤੇ ਆਪਾਂ ਪਾ ਤਾ
ਤੇਰੀ ਬੁੰਡ ਵਾਲੇ ਕੀੜੇ ਮਰ ਜਾਣਗੇ, ਕੋਈ ਨਾ ਬਾਈ, ਹੋਰ ਪਾ ਲਾ।
ਖੂਫੀਆ ਮਸਾਲਾ। ਵੇਖ ਸਕਦੇ ਹੋ ਖੂਫੀਆ ਮਸਾਲਾ ਕਿੰਨੇ ਤਰ੍ਹਾਂ ਦਾ ਪਾ ਤਾ ਆਪਾਂ। ਹੁਣ ਆਪਾਂ ਕਰਦੇ ਮਿਕਸ, ਮਿਕਸ ਕਰਕੇ ਆਪਾਂ ਕੀਤੀ ਟੇਸਟ। ਟੇਸਟ ਵੀ ਸਾਨੂੰ ਬਹੁਤ ਵਧੀਆ ਲੱਗਾ। ਤੁਸੀਂ ਵੀ ਖਾਓ, ਆਪਣੇ ਬੱਚਿਆਂ ਨੂੰ ਵੀ ਖਵਾ ਲਓ, ਲੈ ਜਾਓ ਨਜ਼ਾਰੇ ਟੱਕ।
ਤੂੰ ਮੈਂ ਸੋ ਕਰਾ ਕਹਿਣ ਲੱਗਾ ਤੂਫੀਆ ਦਾ ਮਾਲਾ ਕੂ ਹੀ ਆ ਸਵਾਲਾ ਉਹ ਸਾਲਿਆ ਤੂੰ ਸਮਾਨ ਲੈਣਾ।
ਅੱਖਾਂ ਮਾਸੂਮ ਚ ਨਾ ਮਾਲੂਮ ਜਿਹਾ ਸੁਰਮਾ ਪਾਇਆ।
ਸਾਲੇ ਟੈਂਪੂ ਇਕੱਠੇ ਹੋਏ ਨੇ instagram ਤੇ।
ਸ਼ਾਂਤ ਸੀ ਝੀਲ ਹੋਇਆ ਇੰਜ ਫੀਲ ਹੋਈ ਹਿੱਲ ਜੁੱਲ ਲੱਗੇ।
ਸਦਾ ਸੁਹਾਗਣ ਰਹਿ ਧੀਏ।
ਹੈਲੋ, ਮੈਂ ਢਿੱਲੀ ਬਹੁਤ ਹਾਂ। ਮੈਂ ਹਸਪਤਾਲ 'ਚ ਆਈ ਹੋਈ ਹਾਂ। ਮੈਂ ਬਹੁਤ ਬਿਮਾਰ
ਹੈਲੋ, ਮੈਂ ਝੋਟਾ ਬੋਲਦਾ ਮਾਨਸੇ ਵਾਲਾ, ਭਾਪੇ ਦਾ ਜਾਦੂ ਛੱਡ ਕੇ ਕਿਤੇ ਰਖਾਈਆਂ ਹਸਪਤਾਲ ਘੁੰਮੀ ਜਾਨੀ ਆ।
ਹਾਂ। ਮੈਂ ਵੀਡੀਓ ਨਹੀਂ ਹੁਣ ਪਾ ਸਕਦੀ, ਜਦੋਂ ਠੀਕ ਹੋਵਾਂਗੀ ਉਦੋਂ ਪਾਵਾਂਗੀ। ਸਾਰੇ ਵਾਹਿਗੁਰੂ ਲਿਖੋ।
ਮੈਂ ਵੀ ਤੇਰੀ ਵੀਡੀਓ ਵੇਖ ਢਿੱਲਾ ਹੋ ਗਿਆ ਵਾਂ, ਮੇਰੀ ਵੀ ਖਬਰ ਲੈ। ਜ਼ਿਆਦਾ ਵਾਹਿਗੁਰੂ ਨਾ ਲਿਖੋ, ਕਿਤੇ ਵਾਹਿਗੁਰੂ ਯਾਦ ਹੀ ਨਾ ਕਰ ਲਏ।
ਹਾਂਜੀ, ਤਾੜੀ ਵਾਲੇ, ਤਾੜੀ ਵਾਲੇ, ਤੁਹਾਨੂੰ ਕਿੱਥੇ ਜਾਣੀ ਜੂਨੀ, ਕਿੱਥੇ ਜਾਣੀ ਜੂਨੀ? ਅੱਜ ਤੁਹਾਨੂੰ ਲੈ ਗਏ ਭਾਜੀ ਹੋਣਾਂ ਕੋਲ। ਭਾਜੀ ਹੋਣੀ ਲਾਉਂਦੇ ਬੰਦ, ਤਿੱਖਾ ਮਨ ਬੰਦ ਲਾਉਂਦੇ ਭਾਜੀ ਹੋਣੀ ਆਪਾਂ।
ਬਰਗਰ ਹੁੰਦਾ ਕੰਜਰਾ, ਬਾਂਦਰ ਨਹੀਂ।
ਭਾਜੀ ਹੋਣਾਂ ਕੋਲ ਕਹਿ ਕੇ ਲਵਾ ਲਿਆ। ਭਾਜੀ ਹੋਣੀ ਵੇਖ ਸਕਦੇ ਹੋ, ਭਾਜੀ ਹੋਣੀ ਲਾਉਣ ਲੱਗੇ ਆ ਤੇ ਵੇਖ ਸਕਦੇ ਹੋ ਭਾਜੀ ਹੋਣੀ ਲਾਤਾ ਉੱਤੇ ਬੰਦ ਤੇ ਵੇਖ ਸਕਦੇ ਹੋ ਪੂਰਾ ਭਰ ਚੁੱਕਾ ਬੰਦ ਤੇ ਉੱਤੇ ਲਾਤਾ
ਮੈਨੂੰ ਪੱਦ ਸੁਣਿਆ।
ਮੱਖਣ, ਮੱਖਣ ਲਾਤਾ। ਵੇਖ ਸਕਦੇ ਹੋ ਹੁਣ ਭਾਜੀ ਹੋਣੀ ਬਹੁਤ ਘੈਂਟ।
ਸਵੇਰੇ ਸਵੇਰੇ ਬਈ ਚਾਹ ਦਾ ਗਲਾਸ ਹੱਥ 'ਚ ਫੜਿਆ ਨਹੀਂ ਆ ਤੇ ਧਮਕੀਆਂ ਆ ਗਈਆਂ ਫੋਨ 'ਚ, ਤੈਨੂੰ ਗੋਲੀ ਮਾਰ ਦਾਂਗੇ, ਤੈਨੂੰ ਇਹ ਕਰ ਦਾਂਗੇ, ਤੈਨੂੰ ਉਹ ਕਰ ਦਾਂਗੇ। ਮੈਂ ਕਿਰਪਾ ਕਰਕੇ ਨੈਟ ਵਾਲੇ ਬਦਮਾਸ਼ ਨਾ ਬਣੋ, ਨਾ ਬਣੋ ਨੈਟ ਵਾਲੇ ਬਦਮਾਸ਼। ਜਿਹੜੀ ਗੱਲ ਕਰਨੀ ਆ ਸਾਹਮਣੇ ਆ ਕੇ ਕਰ।
ਬੋਲਣ ਨੂੰ ਤਾਂ ਬਹੁਤ ਜੀ ਕਰਦਾ, ਪਰ ਘਰਦੇ ਕਹਿੰਦੇ ਜ਼ਮਾਨਤ ਨਹੀਂ ਕਰਾਉਣੀ।
ਜੀ ਹੁਣ ਸਾਡਾ ਟੈਂਟ ਵੀ ਲੱਗ ਚੁੱਕਿਆ ਤੇ ਮੈਂ ਤਾਂ ਚੱਲੀ ਆਂ ਨਹਾਉਣ। ਨਹਾਉਣ ਤੋਂ ਬਾਅਦ ਹੁੰਨੇ ਆ ਰੈਡੀ, ਫਿਰ ਆਉਣਗੇ ਪਾਰਲਰ, ਦੀਦੀ ਆ ਜੂਗੀ, ਫਿਰ ਮੇਰਾ ਹੋ ਜਾਊਗਾ ਮੇਕਅਪ। ਨਹੀਂ ਬੋਲ ਗਏ ਤੇ ਮੈਂ ਤਾਂ ਨਹਾ ਕੇ ਰੈਡੀ ਤੇ ਵਾਲ ਸੁੱਕਣ ਡਏ ਆ ਤਾਂ ਮੈਨੂੰ ਲੱਗਣ ਡਈ ਠੰਡ। ਗੋਲੇ ਗੋਲੇ ਕਿੱਦਾਂ ਫਿਰ? ਕੜਾਏ ਚੱਕ ਕੜਾਏ। ਨਹੀਂ ਮੇਰੀ ਭੈਣ ਬੋਕਰ ਮਾਰੀ ਜਾਂਦੀ ਆ, ਹਾਏ ਨੀ ਨਿਆਣਾ ਛੱਡ ਕੇ ਵਿਚਾਰੀ, ਹਾਏ ਕਾਲੇ ਇੱਧਰ ਬਈ ਬਈ ਇਹ ਕਿਉਂ ਕੁੱਤੇ ਮਾਰੀ ਨਾ ਸੱਚੀ ਮਾਰੀ ਪਾ ਅੰਨ ਦਾ ਪੈਰਾਂ ਤੋਂ ਨਾ ਕਈਆਂ। ਹਾਏ ਨੀ ਮੇਰਾ ਲੱਲੂ ਰਾਮ।
ਵਿਹੜੇ ਵਾਲੇ ਇਕੱਠੇ ਹੋਏ ਆ ਚੜੰਮ। ਹਾਏ ਬੂ ਮੇਰਾ ਲੱਲੂ ਰਾਮ।
ਜਿਹੜੇ ਕਹਿੰਦੇ ਸੀ ਇੱਥੋਂ ਨੀ ਕੱਖ ਹੋਣਾ, ਨੀ ਨੂੰ ਲੱਗੇ ਭਾਗ ਦੇਖ ਲੈ। ਓ ਟਾਰਗੇਟ ਅਸੀਂ ਬੜੇ ਚੇਜ਼ ਕਰੇ ਨੇ, ਔਖੇ ਸੌਖੇ ਟਾਈਮ ਬੜੇ ਫੇਸ ਕਰੇ ਨੇ, ਮੱਥਾ ਡਾਹ ਕੇ।
ਮੈਨੂੰ ਲੱਗਿਆ ਟੌਪ ਦੀ ਕਟਿੰਗ ਕਰੂਗਾ, ਇਹਨੇ ਤਾਂ ਟੋਪੇ ਵਰਗੀ ਕਰਤੀ ਆ। ਹਾਂਜੀ ਮਿੱਤਰੋ, ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਵੇਖਣ ਲਈ।